ਸਤਿਨਾਮ ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਸਾਰੇ ਪੰਡਾਲ ਦੇ ਵਿੱਚ ਸਜੇ ਹੋਏ ਸਾਧ ਸੰਗਤ ਨੂੰ ਕਿ ਹੁਣ ਜੋ ਸਟੇਜ ਨੂੰ, ਇਸ ਮੋਰਚੇ ਨੂੰ ਸਹਾਇਤਾ ਆਈ, ਆਰਥਿਕ ਸਹਾਇਤਾ, ਉਹਦੇ ਨਾਮ ਹੈ ਜਿਹੜੇ ਉਹ ਰਾਜ ਸਿੰਘ ਥੇੜੀ ਉਹ ਇੱਥੋਂ ਅਨਾਉਂਸ ਕਰਨਗੇ, ਬੋਲਣਗੇ।
ਜਾਂ ਮੈਂ ਕਰਦਾ ਜੀ।
ਤੇ ਪੱਤਰਕਾਰ ਭਰਾਵਾਂ ਨੂੰ ਫਿਰ ਬੇਨਤੀ ਕਰਦੇ ਹਾਂ, ਜਿੰਨੀ ਵੀ ਪ੍ਰੈਸ ਮੀਡੀਆ ਆਇਆ ਹੈ, ਬੇਨਤੀ ਹੈ ਕਿ ਤਿੰਨ ਵਜੇ ਪ੍ਰੈਸ ਗੈਲਰੀ ਦੇ ਵਿੱਚ ਠੀਕ ਤਿੰਨ ਵਜੇ ਪੀਸੀ ਕੀਤੀ ਜਾਊਗੀ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਬੇਨਤੀ ਕਰੂੰਗਾ ਰਾਜ ਸਿੰਘ ਜੀ ਥੇੜੀ ਤੇ ਜਿਨ੍ਹਾਂ ਵੱਲੋਂ ਸਹਾਇਤਾ ਆਈ ਹੈ ਉਹ ਨਾਮ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਇਸ ਮੋਰਚੇ ਨੂੰ ਜੋ ਤੁਹਾਡੇ ਵੱਲੋਂ ਸਹਾਇਤਾ ਆਈ ਹੈ, ਉਹ ਇਸ ਪ੍ਰਕਾਰ ਹੈ। ਗੁਪਤ ਦਾਨ ਪਹੁੰਚਿਆ ਦੋ ਸੌ ਰੁਪਏ, ਜਸਵੰਤ ਸਿੰਘ ਦਾਤਾ ਸਿੰਘ ਵਾਲਾ ਸੌ ਰੁਪਏ, ਗਿਆਨ ਸਿੰਘ ਦਾਤੇ ਵਾਲਾ ਸੌ ਰੁਪਏ, ਸਰਬਜੀਤ ਸਿੰਘ ਧਾਲੀਵਾਲ ਭਾਗਸਰ ਪੰਜ ਸੌ ਰੁਪਏ, ਸੁਲੱਖਣ ਸਿੰਘ ਜੀ ਭਾਗਸਰ ਪੰਜ ਸੌ ਰੁਪਏ, ਭੋਲਾ ਸਿੰਘ ਸਾਦੀ ਹੋਰੀ ਦੋ ਸੌ ਰੁਪਏ, ਜਮੀਰ ਸਿੰਘ ਮਹੀਆਂ ਵਾਲਾ ਦੋ ਸੌ ਰੁਪਏ, ਜੋਗਿੰਦਰ ਸਿੰਘ ਚੱਕੂ ਲੁਧਿਆਣਾ ਹਰਿਆਣਾ ਚਾਰ ਸੌ ਰੁਪਏ, ਅਜਮੇਰ ਸਿੰਘ ਚੱਕੂ ਲੁਧਿਆਣਾ ਹਰਿਆਣਾ ਦੋ ਸੌ ਰੁਪਏ, ਅਜੀਤ ਪਾਲ ਸਿੰਘ ਸਰਪੰਚ ਧਰਮਗੜ੍ਹ ਪੰਜ ਸੌ ਰੁਪਏ, ਪਾਲ ਸਿੰਘ ਹਿੰਮਤਪੁਰਾ ਹਰਿਆਣਾ ਦੋ ਸੌ ਰੁਪਏ, ਪਿੰਡ ਪੱਤਲ ਤੇ ਹਰਿਆਣਾ ਤੋਂ ਚਾਰ ਸੌ ਰੁਪਏ, ਸਰੂਪ ਸਿੰਘ ਰਾਮਾ ਜੀ ਜਨਰਲ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਵਕਟੋਪ ਪੰਜਾਬ ਇੱਕੀ ਸੌ ਰੁਪਏ।
ਇੱਥੇ ਹੋਈ ਬਸ। ਇਹ ਪ੍ਰਧਾਨ, ਇਹ ਉਹਦਾ ਵਾਲਾ, ਇਹ ਹੋਰ ਵਾਲੀ ਪ੍ਰਧਾਨ ਜੀ ਦਾ, ਇਹ ਕਾਕਾ ਸਿੰਘ ਜੀ ਵਾਲਾ ਜੀ।
ਸੋ ਇਹਨਾਂ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਤ ਨੂੰ ਪਹਿਰੇਦਾਰ ਵਾਲੀ ਅਨਾਉਂਸਮੈਂਟ ਕਰ ਦੋ, ਹੁਣ ਸੰਗਤ ਜਾਵੇ ਨਾ।
ਹਾਂ, ਹੋਰ ਵੀ ਬੇਨਤੀ ਹੈ ਕਿ ਏਡੇ ਏਡੇ ਵੱਡੇ ਮੋਰਚੇ, ਏਡੇ ਏਡੇ ਵੱਡੀਆਂ ਲੜਾਈਆਂ ਉਹ ਤੁਹਾਡੇ ਹਰ ਸਹਿਯੋਗ ਦੇ ਨਾਲ ਹੀ ਨੇਪਰੇ ਚੜ੍ਹਦੀਆਂ। ਸੋ ਬੇਨਤੀ ਹੈ, ਇਧਰਲੇ ਪਾਸੇ ਕਮੇਟੀ ਬੈਠੀ ਹੈ ਜਿਨ੍ਹਾਂ ਨੇ ਦਸਵੰਧ ਪਹੁੰਚਾਉਣਾ ਹੈ, ਇਸ ਮੋਰਚੇ ਨੂੰ ਆਰਥਿਕ ਸਹਾਇਤਾ ਪਹੁੰਚਾਉਣੀ ਹੈ, ਇਸ ਪਾਸੇ ਕਮੇਟੀ ਕੋਲ ਜ਼ਰੂਰ ਪਹੁੰਚਾਓ। ਹੁਣ ਤੁਹਾਡੇ ਨਾਲ ਗੱਲਬਾਤ ਜਿਹੜੀ ਸਾਂਝੀ ਕਰਨਗੇ ਕਾਕਾ ਸਿੰਘ ਜੀ ਕੋਟੜਾ, ਜਨਰਲ ਸੈਕਟਰੀ ਬੀਕੇਯੂ ਏਕਤਾ ਸਿੱਧੂਪੁਰ ਪੰਜਾਬ। ਉਹ ਆਈਆਂ ਹੋਈਆਂ ਇੱਥੇ ਸਾਰੀਆਂ ਹੀ ਸ਼ਖਸੀਅਤਾਂ ਜਿਹੜੀਆਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਫੋਰਮਾਂ ਦੇ ਆਗੂ, ਸਮਾਜਿਕ ਜਥੇਬੰਦੀਆਂ, ਧਾਰਮਿਕ ਹਸਤੀਆਂ, ਤੁਹਾਡੇ ਜੋ ਵੀ ਤੁਸੀਂ ਘਰਾਂ ਦੇ ਵਿੱਚੋਂ ਕੰਮ ਨੂੰ ਛੱਡ ਕੇ ਇਸ ਮੋਰਚੇ ਦੇ ਵਿੱਚ ਪਹੁੰਚੇ ਹੋ, ਸਾਰਿਆਂ ਦਾ ਧੰਨਵਾਦ ਕਾਕਾ ਸਿੰਘ ਜੀ ਕੋਟੜਾ ਕਰਨਗੇ। ਇਸ ਤੋਂ ਪਹਿਲਾਂ ਅੱਜ ਦੇ ਇਸ ਮੋਰਚੇ ਦੇ ਵਿੱਚ ਹਾਜ਼ਰੀ ਲਵਾ ਕੇ ਗਏ ਸੱਜਣ ਸੰਤ ਗੋਪਾਲ ਦਾਸ ਜੀ, ਉਹ ਇਸ ਮੋਰਚੇ ਦੇ ਵਿੱਚ ਪ੍ਰਧਾਨ ਜੀ ਦਾ ਹਾਲ ਚਾਲ ਪੁੱਛਣ ਲਈ ਆਏ ਹੈ ਔਰ ਹਾਜ਼ਰੀ ਲਵਾ ਕੇ ਗਏ ਨੇ। ਰਕੇਸ਼ ਟਿਕੈਤ ਯੂਪੀ ਤੋਂ ਕਿਸਾਨ ਨੇਤਾ, ਉਹਨਾਂ ਦੇ ਨਾਲ ਹਰਜੀਤ ਸਿੰਘ ਲੱਖੋਵਾਲ, ਬੀਕੇਯੂ ਏਕਤਾ ਲੱਖੋਵਾਲ ਪੰਜਾਬ ਤੋਂ, ਮਨਜੀਤ ਸਿੰਘ ਜੀ ਧਨੇਰ ਪੰਜਾਬ ਤੋਂ ਕਿਸਾਨ ਆਗੂ, ਬੂਟਾ ਸਿੰਘ ਸ਼ਾਦੀਪੁਰ, ਰਿੰਦਰ ਸਿੰਘ ਗੋਲੇਵਾਲਾ, ਸੁੱਖ ਗਿੱਲ ਮੋਗੇ ਤੋਂ, ਬਲਵਿੰਦਰ ਸਿੰਘ ਮੱਲੀ ਨੰਗਲ, ਕਿਰਪਾ ਸਿੰਘ ਹੁਸ਼ਿਆਰ ਸਿੰਘ ਗਿੱਲ, ਰਵਿੰਦਰ ਸਿੰਘ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਪੰਜਾਬ, ਤਰਸੇਮ ਸਿੰਘ ਸੈਣੀ ਪ੍ਰਧਾਨ ਸ਼ੈਲਰ ਮਾਲਕ ਐਸੋਸੀਏਸ਼ਨ ਪੰਜਾਬ, ਉਹਨਾਂ ਦੇ ਨਾਲ ਸੁਖਵਿੰਦਰ ਸਿੰਘ ਔਲਖ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹਰਿਆਣਾ, ਇਹ ਵੀ ਪ੍ਰਧਾਨ ਜੀ ਦਾ ਹਾਲ ਚਾਲ ਪੁੱਛ ਕੇ ਗਏ ਨੇ, ਮੋਰਚੇ ਦੇ ਵਿੱਚ ਹਾਜ਼ਰੀ ਲਵਾ ਕੇ ਗਏ ਨੇ। ਜਗਦੀਪ ਸਿੰਘ ਜੀ ਬੀਕੇਯੂ ਛੋਟੂ ਰਾਮ ਹਰਿਆਣਾ ਤੋਂ, ਇਹ ਵੀ ਹਾਜ਼ਰੀ ਲਵਾ ਕੇ ਗਏ ਨੇ। ਕੁਲਦੀਪ ਸਿੰਘ ਵਜੀਦਪੁਰ ਦੁਆਬਾ ਕਿਸਾਨ ਯੂਨੀਅਨ ਪੰਜਾਬ, ਭਾਨਾ ਸਿੱਧੂ ਨੌਜਵਾਨਾਂ ਦੇ ਆਗੂ ਜੋ ਪਿਛਲੇ ਸਮੇਂ ਤੋਂ ਲੈ ਕੇ ਮੋਰਚੇ ਦੇ ਵਿੱਚ ਵੱਡੀ ਸ਼ਮੂਲੀਅਤ ਕਰਕੇ ਨੌਜਵਾਨਾਂ ਨੂੰ ਨਾਲ ਲੈ ਕੇ ਆਪਣੀਆਂ ਸੇਵਾਵਾਂ ਦੇ ਰਹੇ ਨੇ।
ਅਮਰੀਕ ਨੂੰ ਦੇ ਦੇ।
ਉਹਨਾਂ ਦੇ ਨਾਲ ਨਵਦੀਪ ਜਲਵੇੜਾ ਹਰਿਆਣੇ ਤੋਂ ਨੌਜਵਾਨ ਆਗੂ, ਉਹ ਵੀ ਆਪਣੇ ਨੌਜਵਾਨ ਲੋਬੀ ਨੂੰ ਲੈ ਕੇ ਇਸ ਮੋਰਚੇ ਵੱਲ ਦਿਨ ਰਾਤ ਤਤਪਰ ਨੇ, ਜੁੜੇ ਹੋਏ ਨੇ, ਆਪਣੀਆਂ ਸੇਵਾਵਾਂ ਦੇ ਰਹੇ ਨੇ। ਈਸ਼ਰਪ੍ਰੀਤ ਸਿੰਘ ਜੀ ਐਨ ਐਸ ਯੂ ਆਈ ਇਹ ਆਗੂ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਕੇ ਗਏ ਨੇ, ਹਾਜ਼ਰੀ ਭਰ ਕੇ ਗਏ ਨੇ। ਸਾਡੇ ਮਹਾਨ ਕਿਸਾਨ ਆਗੂ ਦਾ ਸਿਹਤ ਦਾ ਹਾਲ ਚਾਲ ਪੁੱਛ ਕੇ ਗਏ ਨੇ। ਸਾਰਿਆਂ ਦਾ ਆਇਆਂ ਦਾ ਧੰਨਵਾਦ ਕਰਨਗੇ ਸਰਦਾਰ ਕਾਕਾ ਸਿੰਘ ਜੀ ਕੋਟੜਾ, ਬੀਕੇਯੂ ਏਕਤਾ ਸਿੱਧੂਪੁਰ ਜਨਰਲ ਸੈਕਟਰੀ ਪੰਜਾਬ। ਆਓ।
ਪੰਡਾਲ ਦੇ ਵਿੱਚ ਬੈਠੇ ਸਾਡੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਵਰਕਰ ਤੇ ਖਾਸ ਕਰਕੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਮਾਤਾ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪਣਾ ਮੋਰਚਾ ਤੇਰਾਂ ਫਰਵਰੀ ਤੋਂ ਲਗਾਤਾਰ ਚੱਲ ਰਿਹਾ ਹੈ, ਉਸ ਮੋਰਚੇ ਦੇ ਵਿੱਚ ਜਿਹੜੇ ਰਤਨਪੁਰਾ ਰਾਜਸਥਾਨ, ਖਨੌਰੀ, ਸ਼ੰਭੂ ਤਿੰਨ ਜਗ੍ਹਾ ਤੇ ਜਿਹੜੇ ਆਪਣੇ ਮੋਰਚੇ ਚੱਲ ਰਹੇ ਆ, ਉਸ ਮੋਰਚੇ 'ਚ ਲਗਾਤਾਰ ਜਿਹੜੀਆਂ ਆਪਣੀਆਂ ਫੌਜਾਂ ਡਟੀਆਂ ਹੋਈਆਂ ਨੇ। ਅਗਰ ਜਦੋਂ ਸਰਕਾਰ ਨੇ ਚਾਰ ਗੇੜ ਦੀ ਮੀਟਿੰਗ ਬੇਸਿੱਟਾ ਰਹੀ, ਉਦੋਂ ਤੋਂ ਵੀ ਜਿਹੜਾ ਆਪਣਾ ਮੋਰਚਾ ਚੱਲ ਰਿਹਾ ਹੈ। ਮੈਂ ਜ਼ਿਆਦਾ ਟਾਈਮ ਨਾ ਲੈਣ ਕਰਕੇ ਕਿ ਛੱਬੀ ਤਰੀਕ ਤੋਂ ਜੋ ਆਪਾਂ ਦੋਨੇ ਫੋਰਮਾਂ ਨੇ ਐਲਾਨ ਕੀਤਾ ਸੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਤਰੀਕ ਤੋਂ ਖਨੌਰੀ ਤੋਂ ਮਰਨ ਵਰਤ ਸ਼ੁਰੂ ਕਰਨਗੇ, ਅਗਰ ਦਸ ਦਿਨਾਂ ਦੇ ਵਿੱਚ ਸਰਕਾਰ ਨੇ ਮਸਲਾ ਹੱਲ ਨਾ ਕੀਤਾ ਤਾਂ ਛੇ ਤਰੀਕ ਤੋਂ ਅਸੀਂ ਸ਼ੰਭੂ ਤੋਂ ਵੀ ਜਿਹੜੇ ਜਥੇ ਭੇਜਾਂਗੇ। ਇਹ ਸਾਰਾ ਕੁਝ ਤੁਹਾਡੇ ਅੱਖਾਂ ਦੇ ਸਾਹਮਣੇ ਹੈ। ਹੁਣ ਜਿਹੜੀ ਸਥਿਤੀ ਬਣੀ ਹੋਈ ਹੈ, ਤੁਹਾਡੀਆਂ ਭਾਵਨਾ ਦੀ ਅਸੀਂ ਕਦਰ ਕਰਦੇ ਹਾਂ। ਹਰੇਕ ਦੀ ਇੱਛਾ ਹੈ ਕਿ ਡੱਲੇਵਾਲ ਸਾਹਿਬ ਦੇ ਦਰਸ਼ਨ ਕੀਤੇ ਜਾਣ, ਪਰ ਭਰਾਵੋ ਦਰਸ਼ਨਾਂ ਦੇ ਨਾਲ ਨਾਲ ਅੱਜ ਜਿਹੜਾ ਮਰਨ ਵਰਤ ਉਹ ਅਠਾਰਾਂ ਦਿਨਾਂ ਚ ਹੈ। ਅਠਾਰਾਂ ਦਿਨਾਂ ਦੇ ਵਿੱਚ ਜਿਹੜੇ ਆਪਣੇ ਖਨੌਰੀ ਬਾਰਡਰ ਤੇ ਡਟੇ ਹੋਏ ਹੋ ਤੁਸੀਂ, ਦੋ ਦਿਨਾਂ ਦੀਆਂ ਸਰਕਾਰ ਦੀਆਂ ਹਰਕਤਾਂ ਦਿਸ ਰਹੀਆਂ ਨੇ, ਉਹ ਹਰਕਤਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਰੇ ਜਿਹੜੇ ਵਲੰਟੀਅਰ ਹੋ, ਉਵੇਂ ਤੱਕ ਆਪਾਂ ਐਦੂ ਵੀ ਪਹਿਰਾ ਸਖਤ ਕਰਨਾ, ਰੋਜ਼ ਸਖਤ ਤੋਂ ਸਖਤ ਕਰਦੇ ਜਾਣਾ ਹੈ, ਕਿਉਂ ਜਿਉਂ ਜਿਉਂ ਪ੍ਰਧਾਨ ਦੀ ਹਾਲਤ ਵਿਗੜਨੀ ਸ਼ੁਰੂ ਹੋਈ ਹੈ ਤੇ ਸਰਕਾਰਾਂ ਵੀ ਜਿਹੜੀਆਂ ਹਰਕਤ ਚ ਆਈਆਂ, ਤਾਂ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਪੁਲਿਸ ਸਾਡੇ ਇਸ ਮੋਰਚੇ ਦੇ ਵਿੱਚੋਂ ਆਗੂ ਨੂੰ ਚੱਕ ਕੇ ਨਾ ਲੈ ਜਾਏ। ਤੇ ਖਾਸ ਕਰਕੇ ਮੈਂ ਜਿਹੜੀਆਂ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਮੋਰਚੇ 'ਚ ਪਹੁੰਚੀਆਂ ਨੇ, ਅਸੀਂ ਦੋਨੇ ਫੋਰਮਾਂ ਵੱਲੋਂ, ਖਾਸ ਕਰਕੇ ਸਟੇਟ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਤੇ ਨਾਲ ਹੀ ਜੇ ਕੋਈ ਵੀ ਕਿਸਾਨ ਜਥੇਬੰਦੀ ਦਾ ਨਾਂ ਇੱਥੋਂ ਬੋਲਣ ਕੰਨਿਓ ਰਹਿ ਗਿਆ ਹੋਇਆ, ਸਾਡੇ ਪ੍ਰਬੰਧਕਾਂ ਦਾ ਨਾਂ ਧਿਆਨ ਹੋਇਆ, ਉਹਨਾਂ ਤੋਂ ਮਾਫੀ ਵੀ ਚਾਹੁੰਦੇ ਹਾਂ। ਤਾਂ ਆਪਾਂ ਰੋਜ਼ ਦੀ ਤਰ੍ਹਾਂ ਜਿਹੜੇ ਆਪਣੇ ਨਾਕੇ ਲੱਗੇ ਨੇ ਉਹਨਾਂ ਦੀ ਡਿਊਟੀ ਹੈ ਜਿਹੜੀ ਆਪਾਂ ਸਖਤ ਕਰਨੀ ਹੈ। ਮੈਂ ਫੇਰ ਅੱਜ ਖਾਸ ਕਰਕੇ ਜਿਹੜੀਆਂ ਸਾਡੀਆਂ ਭੈਣਾਂ ਸੰਗਰੂਰ ਤੋਂ ਵੱਡੀ ਗਿਣਤੀ ਦੇ ਵਿੱਚ ਜਥਾ ਲੈ ਕੇ ਇੱਥੇ ਆਈਆਂ ਨੇ, ਤੇ ਨਾਲ ਜਿਹੜੇ ਸਾਡੇ ਨੌਜਵਾਨ ਭਾਨਾ ਸਿੱਧੂ ਵੀ ਜਿਹੜਾ ਆਪਣੇ ਸੰਗਰੂਰ ਤੋਂ ਵੱਡਾ ਜਥਾ ਲੈ ਕੇ ਸ਼ਾਮਲ ਹੋਏ ਨੇ, ਤੇ ਅਸੀਂ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਕਿ ਜਿਹੇ ਜਿਹੇ ਹਾਲਾਤ ਬਣਦੇ ਜਾਂਦੇ ਨੇ ਉਹ ਨੌਜਵਾਨ ਜ਼ਰੂਰ ਧਿਆਨ ਕਰਨ। ਭਾਨਾ ਸਿੱਧੂ ਦੀ ਜਿਹੜੀ ਟੀਮ ਹੈ ਤੇ ਸਾਰੇ ਨੌਜਵਾਨਾਂ ਨੂੰ ਕਿ ਉਹ ਰਾਤ ਦੀ ਡਿਊਟੀ ਲਾਜ਼ਮੀ ਇੱਥੇ ਹਾਜ਼ਰੀ ਭਰਨ। ਮੈਂ ਸਾਰਿਆਂ ਦਾ ਫੇਰ ਦੋਨੇ ਫੋਰਮ ਵੱਲੋਂ, ਖਾਸ ਕਰਕੇ ਸਟੇਟ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਤੁਸੀਂ ਪ੍ਰਬੰਧਕ ਹੋ, ਹੌਲੀ ਸਾਰਿਆਂ ਦੇ ਇੱਛਾ ਮੈਂ ਪਹਿਲਾਂ ਹੀ ਬੋਲਿਆ ਸੀ, ਇਸ ਕਰਕੇ ਥੋੜਾ ਜਿਹਾ ਕੰਟਰੋਲ ਕਰੋ। ਬਾਕੀ ਜੇ ਕੋਈ ਰਹਿ ਗਏ ਹੋ ਤਾਂ ਉਹ ਸਾਰੀ ਗੱਲ ਇੰਦਰਜੀਤ ਜੀ ਕਰਨਗੇ। ਮੈਂ ਸਾਰਿਆਂ ਦਾ ਜੋ ਵੀ ਕਿਸੇ ਦਾ ਨਾਂ ਰਹਿ ਗਿਆ ਹੋਵੇ ਸਾਰਿਆਂ ਤੋਂ ਮਾਫੀ ਵੀ ਚਾਹੁੰਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸੋ ਪ੍ਰਧਾਨ ਜੀ ਦਾ ਹਾਲ ਚਾਲ ਪੁੱਛਣ ਵਾਲਿਆਂ ਦੇ ਵਿੱਚ ਸੁਖਪਾਲ ਸਿੰਘ ਜੀ ਖਹਿਰਾ ਕਾਂਗਰਸ ਪਾਰਟੀ ਤੋਂ ਐਮਐਲਏ ਸਾਹਿਬਾਨ ਉਹ ਵੀ ਆਏ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਲਈ। ਸਾਰੀਆਂ ਹੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਉਹਨਾਂ ਦੇ ਨਾਲ ਸਾਡੇ ਨੌਜਵਾਨ ਸੰਸਥਾਵਾਂ ਸਾਰੀਆਂ ਹੀ, ਸਭ ਨੂੰ ਦਰਦ ਹੈ ਪ੍ਰਧਾਨ ਜੀ ਦੀ ਸਿਹਤ ਪੱਤਰੇ ਪ੍ਰਤੀ ਤੇ ਤੁਹਾਡੇ ਇਸ ਮੋਰਚੇ।